ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਮਾਨਹਾਨੀ ਦਾ ਕੇਸ ਦਰਜ ਕਰਾਇਆ ਗਿਆ ਸੀ, ਜਿਹਦੇ ਚੱਲਦੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ।
1 ਕਰੋੜ ਦਾ ਮਾਨਹਾਨੀ ਦਾ ਕੇਸ ਹੈ, ਅੱਜ ਦੀ ਤਰੀਕ ਸੀ ਪਰ ਮੁੱਖ ਮੰਤਰੀ ਸਾਹਿਬ ਪੇਸ਼ ਨਹੀਂ ਹੋਏ। ਜੇ ਈਡੀ ਦੇ ਸੰਮਨਾਂ ਦੇ ਉੱਤੇ ਸਿਆਸੀ ਗੁਰੂ ਨਹੀਂ ਪੇਸ਼ ਹੁੰਦੇ ਤੇ ਅਸੀਂ ਕਿਵੇਂ ਘੱਟ ਹਾਂ ਕਿਸੇ ਤੋਂ?
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਢਿੱਲੋਂ ਸਾਹਿਬ ਗੱਠਜੋੜ ਨੂੰ ਲੈ ਕੇ, ਬੜਾ ਹੈਰਾਨ ਕਰਨ ਵਾਲਾ ਬਿਆਨ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਨਾਲ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ।
ਕਿ ਨਵਜੋਤ ਸਿੰਘ ਸਿੱਧੂ ਜਿਹੜੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਸਾਹਿਬ ਇਹ ਤਾਂ 75-25 ਖੇਡਦੇ ਆ, ਉਹ ਕਹਿੰਦੇ ਜੀ ਅਕਾਲੀ ਦਲ ਨਾਲ ਸਮਝੌਤਾ ਹੋਣਾ ਚਾਹੀਦਾ। ਤੇ ਕੈਪਟਨ ਸਾਹਿਬ ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸ਼ਾਮਲ ਹੋਏ ਨੇ ਆਗੂ, ਪੱਲੇ ਕੀ ਹੈ ਇਹਨਾਂ ਦੇ?
ਕਿਸਾਨਾਂ ਦੀ ਕੱਲ੍ਹ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੌਜੂਦ ਸੀਗੇ। ਕੁਝ ਕੁ ਫਸਲਾਂ ਦੇ ਉੱਤੇ ਐਮਐਸਪੀ ਦੀ ਮੰਗ ਨੂੰ ਲੈ ਕੇ ਸਹਿਮਤੀ ਬਣੀ ਹੈ ਤੇ ਅੱਜ ਕਿਸਾਨ ਸ਼ਾਮ ਨੂੰ ਇੱਕ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਉਹ ਜੋ ਵੀ ਫੈਸਲਾ ਉਹ ਲੈਣਗੇ।
ਕਿ ਜਦੋਂ ਤੁਹਾਡੀਆਂ ਮੰਗਾਂ ਇੱਕ ਨੇ ਤਾਂ ਜਿਨ੍ਹਾਂ ਨੇ ਪਹਿਲਾ ਮੋਰਚਾ ਜਿੱਤਿਆ ਸੀ, ਭਾਵੇਂ ਤੁਸੀਂ ਨਾਲ ਸੀ, ਭੂਮਿਕਾ ਤੁਹਾਡੀ ਵੱਖੋ ਵੱਖਰੀ ਸੀ, ਅੱਜ ਉਹਨਾਂ ਨੂੰ ਨਾਲ ਕਿਉਂ ਨਹੀਂ ਲਿਆ ਜਾ ਰਿਹਾ? ਜੇ ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ ਇਹ ਮੋਰਚਾ ਫਤਿਹ ਕਰਨਾ ਤਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਇੱਕ ਮੰਚ ਤੇ ਆਉਣਾ ਬਹੁਤ ਜ਼ਰੂਰੀ ਹੈ।
ਬਿਕਰਮਜੀਤ ਸਿੰਘ ਮਜੀਠੀਆ ਅੱਜ ਇੱਕ ਪੱਤਰਕਾਰ ਦੇ ਘਰੇ ਪਹੁੰਚੇ, ਉਹਦਾ ਹਾਲ ਚਾਲ ਪੁੱਛਿਆ। ਢਿੱਲੋਂ ਸਾਹਿਬ, ਸਿੰਘੂ ਬਾਰਡਰ ਦੇ ਉੱਤੇ ਸੱਟਾਂ ਵੱਜੀਆਂ ਸੀ।
ਇੱਕ ਨਿੱਜੀ ਚੈਨਲ ਦਾ ਡਿਪਟੀ ਐਡੀਟਰ ਹੈ, ਸ਼ੰਭੂ ਬਾਰਡਰ ਦੇ ਉੱਤੇ ਜਦੋਂ ਇਹ ਅੰਦੋਲਨ ਚੱਲ ਰਿਹਾ ਹੈ, ਇਸ ਅੰਦੋਲਨ ਦੌਰਾਨ ਇਹਦੇ ਸੱਟ ਵੀ ਵੱਜੀ ਸੀ। ਇਸੇ ਤਰ੍ਹਾਂ ਜਲੰਧਰ ਤੋਂ ਛਪਦੇ ਇੱਕ ਵੱਡੇ ਅਖਬਾਰ ਦੇ ਪੱਤਰਕਾਰ ਪਟਿਆਲੇ ਨਾਲ ਸੰਬੰਧਿਤ ਧਰਮਿੰਦਰ ਸਿੰਘ ਸਿੱਧੂ ਤੇ ਵੀ ਕਥਿਤ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਇਹ ਰਾਕਟ ਜਿਹੜਾ ਉਹ ਹੈ ਅੱਥਰੂ ਗੈਸ ਦਾ ਗੋਲਾ ਉਹ ਵੱਜਿਆ ਸੀ, ਉਹ ਵੀ ਜ਼ਖਮੀ ਹੋ ਗਿਆ ਸੀ।
ਚੰਡੀਗੜ੍ਹ ਮੇਅਰ ਦੀਆਂ ਚੋਣਾਂ ਲੈ ਕੇ ਕਾਫੀ ਘਮਸਾਨ ਛਿੜਿਆ ਹੈ ਜੀ। ਅੱਜ ਪੇਸ਼ੀ ਵੀ ਢਿੱਲੋਂ ਸਾਹਿਬ ਤੇ ਦੂਜੇ ਪਾਸੇ ਗੱਲ ਕਰਦੇ ਹਾਂ, ਮੇਅਰ ਵੱਲੋਂ ਅਸਤੀਫਾ ਦੇ ਦਿੱਤਾ ਗਿਆ।
ਕਿਉਂਕਿ ਅਦਾਲਤ ਦੇ ਵਿੱਚ ਪੇਸ਼ੀ ਚੱਲ ਰਹੀ ਹੈ। ਅਦਾਲਤ ਨੇ ਕਾਫੀ ਸਖਤ ਸ਼ਬਦਾਂ ਦੇ ਵਿੱਚ ਅਨਿਲ ਮਸੀਹ ਦੇ ਕੰਮ ਨੂੰ ਲਿਆ। ਉਹਨੇ ਦੂਜਾ ਦੋਸ਼ ਲਾਤਾ ਜੀ ਇਹ ਤਾਂ ਲੈ ਕੇ ਭੱਜ ਗਏ ਸੀ, ਉੱਥੇ ਪੱਤੇ ਪੱਤੇ ਤੇ ਪੁਲਿਸ ਖੜੀ ਸੀ, ਤੇ ਮਸੀਹ ਸਾਹਿਬ ਦੀ ਦਲੀਲ ਕੌਣ ਸੁਣੇਗਾ?
ਰਾਸ਼ਨ ਕਾਰਡ ਧਾਰਕ ਨੇ ਲਈ ਢਿੱਲੋਂ ਸਾਹਿਬ ਖੁਸ਼ਖਬਰੀ ਸਾਹਮਣੇ ਆਈ।
ਇੱਕ ਈ ਪੋਸ਼ ਜਿਹੜਾ ਨਵੀਂ ਯੋਜਨਾ ਹੈ, ਇਹ ਮਸ਼ੀਨਾਂ ਜਿਹੜੀਆਂ ਨੇ ਉਹ ਹੁਣ ਦਿੱਤੀਆਂ ਜਾ ਰਹੀਆਂ ਨੇ। 80 ਕਰੋੜ ਤੋਂ ਵੱਧ ਧਾਰਕਾਂ ਨੂੰ ਇਹ ਮਸ਼ੀਨਾਂ ਹੇਰਾਫੇਰੀ ਨਹੀਂ ਹੋਵੇਗੀ। ਇੱਥੇ ਤਾਂ ਭਾਈ ਵੋਟਾਂ ਗਿਣਨ ਵਾਲੀ ਮਸ਼ੀਨ 'ਚ ਹੇਰਾਫੇਰੀ ਕੱਢ ਲਿਆਏ।
2024 ਦੀਆਂ ਚੋਣਾਂ ਨੇੜੇ ਨੇ ਢਿੱਲੋਂ ਸਾਹਿਬ, ਦੂਜੇ ਪਾਸੇ ਜਾਗਰੂਕਤਾ ਫੈਲਾਉਣ ਲਈ ਲੋਕਾਂ ਦੇ ਵਿੱਚ ਹੁਣ ਸੈਲੀਬ੍ਰਿਟੀ ਦਾ ਸਹਾਰਾ ਲਿੱਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਤਰਸੇਮ ਜੱਸੜ ਦੀ ਹੁਣ ਸਹਾਇਤਾ ਲਿੱਤੀ ਜਾਵੇਗੀ ਚੋਣ ਕਮਿਸ਼ਨ ਵੱਲੋਂ ਜੀ।
ਇਸ ਵਾਰ ਟੀਚਾ ਇਹ ਹੈ ਕਿ ਵੋਟ ਪ੍ਰਤੀਸ਼ਤ 70% ਤੋਂ ਵਧਾਇਆ ਜਾਵੇ, ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਅਧਿਕਾਰ ਮਿਲਿਆ ਸਰਕਾਰਾਂ ਚੁਣਨ ਦਾ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ। ਪਰ ਜਦੋਂ ਮਸ਼ੀਨਾਂ ਨਾਲ ਛੇੜਛਾੜ ਦੱਸੀ ਜਾਂਦੀ ਹੈ, ਉਹਨਾਂ ਦੀ ਪ੍ਰੋਗਰਾਮਿੰਗ ਹੋ ਜਾਂਦੀ ਹੈ, ਤੇ ਫਿਰ ਕੀ ਕੀਤਾ ਜਾਵੇ? ਇਹ ਦੋ ਵਿਅਕਤੀ ਆਈਕਨ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਨਗੇ।
ਸੋ ਕਾਂਗਰਸ ਦੇ ਐਮਪੀ ਨੇ ਅਨੰਦਪੁਰ ਸਾਹਿਬ ਤੋਂ, ਉਹਨਾਂ ਦੇ ਵੀ ਚਰਚੇ ਛਿੜ ਪਏ ਨੇ ਵੀ ਉਹ ਭਾਜਪਾ ਸ਼ਾਮਲ ਹੋ ਸਕਦੇ ਨੇ
ਤੇ ਭਾਰਤੀ ਜਨਤਾ ਪਾਰਟੀ ਦੇ ਅੰਦਰਲਿਆਂ ਦੇ ਵਿੱਚ ਧੁੜਕੂ ਨਜ਼ਰ ਆਈ ਜਾਂਦਾ ਕਿ ਜੇ ਕਾਂਗਰਸੀ ਉਹ ਲਿਆ ਲਿਆ ਭਾਜਪਾ ਹੀ ਬਣਾਉਣੇ ਆ, ਤੇ ਫਿਰ ਭਾਜਪਾ ਵਾਲੇ ਕਿੱਥੇ ਜਾਣਗੇ?
ਜੀ
ਉਹ ਕੇਜਰੀਵਾਲ ਕੋਲ ਜਾਣ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਵਾਹਿਗੁਰੂ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ
ਜੀ। ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਮਾਨਹਾਨੀ ਦਾ ਕੇਸ ਦਰਜ ਕਰਾਇਆ ਗਿਆ ਸੀ, ਜਿਹਦੇ ਚੱਲਦੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ ਜੀ।
ਦੇਖੋ, ਇਹ ਮਾਨਹਾਨੀ ਦਾ ਕੇਸ ਹੈ, ਅਦਾਲਤ ਹੈ ਸ਼੍ਰੀ ਮੁਕਤਸਰ ਸਾਹਿਬ ਦੀ। 11 ਜਨਵਰੀ ਨੂੰ ਕੀਤਾ ਥੋੜਾ ਜਿਹਾ, ਜੇ ਹੁਣ ਕਰਨੇ ਹੀ ਲੱਗੇ ਸੀ ਤਾਂ ਵਾਹਵਾ ਸਾਰਾ ਕਰ ਦਿੰਦੇ। ਰਾਜਪਾਲ ਰਾਵਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਨੇ ਉੱਥੇ ਇੱਕ ਮਾਨਹਾਨੀ ਦਾ ਕੇਸ ਦਾਇਰ ਕੀਤਾ ਸੀ। ਕੁੱਲ ਲੁਧਿਆਣੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਾਲਾਸਰ ਫਾਰਮ, ਨਹਿਰ, ਟਰਾਂਸਪੋਰਟ ਆਦਿ ਬਾਰੇ ਕੁਝ ਟਿੱਪਣੀਆਂ ਕੀਤੀਆਂ ਸੀ, ਜਿਹਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਕੀਲ ਦੇ ਰਾਹੀਂ ਮਾਨਹਾਨੀ ਦਾ ਕੇਸ ਦਰਜ ਕਰਤਾ।
ਅੱਜ ਵਾਸਤੇ ਨੋਟਿਸ ਭੇਜਿਆ ਗਿਆ ਸੀ। ਇੱਕ ਮਾਨਹਾਨੀ ਉਹਨਾਂ ਤੇ ਮਾਨਸਾ ਦੀ ਅਦਾਲਤ ਵਿੱਚ ਵੀ ਚੱਲਦੀ ਹੈ ਔਰ 1 ਕਰੋੜ ਦਾ ਮਾਨਹਾਨੀ ਦਾ ਕੇਸ ਹੈ। ਅੱਜ ਦੀ ਤਰੀਕ ਸੀ, ਪਰ ਮੁੱਖ ਮੰਤਰੀ ਸਾਹਿਬ ਪੇਸ਼ ਨਹੀਂ ਹੋਏ। ਜੇ ਈਡੀ ਦੇ ਸੰਮਨਾਂ ਦੇ ਉੱਤੇ ਸਿਆਸੀ ਗੁਰੂ ਨਹੀਂ ਪੇਸ਼ ਹੁੰਦੇ ਤੇ ਅਸੀਂ ਕਿਵੇਂ ਘੱਟ ਹਾਂ ਕਿਸੇ ਤੋਂ? ਉਹ ਪੇਸ਼ ਨਹੀਂ ਹੋਏ, ਜਿਹਦੇ ਮੱਦੇਨਜ਼ਰ ਫਿਰ ਇਸ ਕੇਸ ਦੀ ਸੁਣਵਾਈ ਹੁਣ ਅੱਗੇ ਪਾ ਦਿੱਤੀ ਗਈ ਹੈ। ਅੱਗੇ ਵਾਸਤੇ ਸੰਮਨ ਜਾਰੀ ਹੋ ਜਾਣਗੇ। ਇੱਕ ਵਾਰ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਪੇਸ਼ ਹੋਣਾ ਪਵੇਗਾ, ਜ਼ਮਾਨਤ ਲੈਣੀ ਪਵੇਗੀ। ਉਸ ਤੋਂ ਬਾਅਦ ਆਮ ਤੌਰ ਤੇ ਕਈ ਵਾਰ ਅਦਾਲਤਾਂ ਦੀ ਪੇਸ਼ੀ ਤੋਂ ਛੋਟ ਮਿਲ ਜਾਂਦੀਆਂ ਨੇ, ਪਰ ਇੱਕ ਵਾਰ ਜਾ ਕੇ ਅਦਾਲਤ ਦੇ ਵਿੱਚ ਪੇਸ਼ ਹੋਣਾ ਤਾਂ ਪਵੇਗਾ ਹੀ।
ਜੀ। ਸੋ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਢਿੱਲੋਂ ਸਾਹਿਬ ਗੱਠਜੋੜ ਨੂੰ ਲੈ ਕੇ, ਬੜਾ ਹੈਰਾਨ ਕਰਨ ਵਾਲਾ ਬਿਆਨ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਨਾਲ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ ਜੀ।
ਦੇਖੋ, ਹੁਣ ਤੱਕ ਨਵਜੋਤ ਸਿੰਘ ਸਿੱਧੂ ਜਿਹੜੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਸਾਹਿਬ ਇਹ ਤਾਂ 75-25 ਖੇਡਦੇ ਆ, ਉਹ ਬਿੱਲੀ ਫਿਰ ਥੈਲਿਓਂ ਬਾਹਰ ਆ ਗਈ। ਇਹ ਤਾਂ ਮਤਲਬ ਸਾਂਝਾ ਸੀ। ਕੋਈ ਵੇਲਾ ਸੀ ਜਦੋਂ 3500 ਕਰੋੜ ਦੀ ਕਥਿਤ ਜਾਇਦਾਦ ਦੇ ਦੋਸ਼ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬਾਦਲ ਬਾਪ ਬੇਟੇ ਨੂੰ ਕੇਸ ਬਣਾਇਆ ਸੀ ਤੇ ਅਦਾਲਤ ਨੇ ਉਹਨਾਂ ਨੂੰ ਜੇਲ੍ਹ 'ਚ ਭੇਜਤਾ ਸੀ ਤੇ ਪਟਿਆਲੇ ਦੀ ਜੇਲ੍ਹ 'ਚ ਵਿੱਚ ਦੋਵੇਂ ਪਿਓ ਪੁੱਤ ਰਹੇ ਸਨ। ਸਿੱਧੂ ਸਾਹਿਬ ਵਾਰ-ਵਾਰ ਕਹਿੰਦੇ ਸੀ ਔਰ ਕੈਪਟਨ ਅਮਰਿੰਦਰ ਸਿੰਘ ਉਸ ਕਾਂਗਰਸ 'ਚੋਂ ਆਏ ਨੇ ਜਿਹਦੀ ਦਿਹਾਤੀ ਕਾਂਗਰਸ ਤਾਂ ਤੱਪੜਾਂ ਤੇ ਬਹਿੰਦੀ ਸੀ, ਸ਼ਹਿਰ ਵਾਲੇ ਮੰਚ ਤੇ, ਤੇ ਜਦੋਂ ਵੀ ਸ਼ਹਿਰ ਵਾਲਿਆਂ ਨੇ ਕਹਿਣਾ ਉਹ ਜੀ ਐਂ ਕਰੋ ਮੀਟਿੰਗ ਇਕੱਠੀ ਰੱਖ ਲਓ। ਤੇ ਹੁਣ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਾ ਚੁੱਕੇ ਨੇ, ਹੋਰ ਸੀਨੀਅਰ ਆਗੂ ਗਏ, ਕਈ ਵਾਪਸ ਵੀ ਮੁੜੇ ਉਹਨਾਂ ਦੇ ਨਾਲ ਦੇ, ਬਲਵੀਰ ਸਿੱਧੂ ਵਾਪਸ ਆ ਗਏ, ਕਾਂਗੜ ਸਾਹਿਬ ਵਾਪਸ ਆ ਗਏ। ਤੇ ਉੱਥੇ ਜਾ ਕੇ ਜਦੋਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਪਹਿਲਾਂ ਇਹਨਾਂ ਨੇ ਤੇ ਫਿਰ ਬਾਦਲ ਪਰਿਵਾਰ ਨੇ ਕੇਸ ਬਣਾ ਤੇ ਫਿਰ ਦੋਨਾਂ ਨੇ ਸਮਝੌਤਾ ਕਰ ਲਿਆ। ਉਹ ਕਹਿੰਦੇ ਜੀ ਅਕਾਲੀ ਦਲ ਨਾਲ ਸਮਝੌਤਾ ਹੋਣਾ ਚਾਹੀਦਾ। ਤੇ ਕੈਪਟਨ ਸਾਹਿਬ ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸ਼ਾਮਲ ਹੋਏ ਨੇ ਆਗੂ, ਪੱਲੇ ਕੀ ਹੈ ਇਹਨਾਂ ਦੇ?
ਸੁਨੀਲ ਜਾਖੜ ਸਾਹਿਬ ਪ੍ਰਧਾਨ ਵੀ ਨੇ, ਤੇ ਜੇ ਇਕੱਲੇ ਇਕੱਲੇ ਰਹੇ, ਚਾਰ ਬੰਦੇ ਇਕੱਠੇ ਨਹੀਂ ਹੋਣੇ, ਇਕੱਠੇ ਹੋਵਾਂਗੇ ਤਾਂ ਸ਼ਾਇਦ ਇੱਕ ਵੱਡਾ ਗੱਠਜੋੜ ਬਣ ਜਾਈਏ ਤੇ ਕੋਈ ਨਾ ਕੋਈ ਚਾਰ ਵੋਟਾਂ ਪਰਾਗੇ 'ਚ ਨਜ਼ਰ ਆਉਣ ਲੱਗ ਜਾਣ। ਤੇ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਭੁੱਲ ਗਏ ਜਦੋਂ ਅੰਮ੍ਰਿਤਸਰ ਦੇ ਵਿੱਚ 14 ਦੇ ਵਿੱਚ ਅਰੁਣ ਜੇਤਲੀ ਸਾਹਿਬ ਵੱਡੇ ਕੱਦ ਵਾਲੇ ਆਗੂ ਨਵਜੋਤ ਸਿੰਘ ਸਿੱਧੂ ਨੂੰ ਨੀਵਾਂ ਦਿਖਾਉਣ ਵਾਸਤੇ ਖੜੇ ਕੀਤੇ ਸੀ, ਉਹਨਾਂ ਦੇ ਮੁਤਾਬਕ ਕੈਪਟਨ ਅਮਰਿੰਦਰ ਸਿੰਘ ਨੂੰ ਲਿਆਂਦਾ ਗਿਆ ਤੇ ਲੱਖ ਤੋਂ ਵੱਧ ਵੋਟ ਤੇ ਜਿੱਤ ਗਏ ਸੀ। ਸੋ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਸਾਰਿਆਂ ਨੂੰ ਪਤਾ ਹੈ ਕਿ ਬਾਦਲ ਪਰਿਵਾਰ ਦੀ ਸਾਂਝ ਤੇ ਕੈਪਟਨ ਸਾਹਿਬ ਦੀ ਸਾਂਝ ਉਹਨੂੰ ਗੁੱਝੀ ਨਹੀਂ, ਚੰਗੀ ਸਾਂਝ ਆਪਸ ਵਿੱਚ ਦੀ, ਤੇ ਉਹ ਸਮਝਦੇ ਆ ਕਿ ਜੇ ਇਕੱਠੇ ਹੋ ਕੇ ਤੁਰਾਂਗੇ ਚਾਰ ਬੰਦੇ ਨਜ਼ਰ ਆਉਣਗੇ, ਕਿਉਂਕਿ ਇਕੱਠ ਵੱਠ ਕਰਨ ਨੂੰ ਅਕਾਲੀ ਦਲ ਖਾਸ ਕਰ ਸੁਖਬੀਰ ਸਿੰਘ ਬਾਦਲ ਦੀ ਮਹਾਰਤ ਹੈ, ਉਹ ਇਕੱਠ ਕਰ ਲੈਂਦੇ ਨੇ। ਪਰ ਸਿਆਸੀ ਤੌਰ ਦੇ ਉੱਤੇ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਅੱਜ ਬੇਅਦਬੀਆਂ ਵਾਲੇ ਮਾਮਲੇ ਨੂੰ ਕਿਵੇਂ ਲੈ ਕੇ ਤੁਰਨਗੇ? ਉਹਨਾਂ ਦੀ ਸਰਕਾਰ ਵੇਲੇ ਸਿੱਟਾਂ ਬਣੀਆਂ ਸੀ, ਅੱਜ ਉਹ ਬੇਅਦਬੀਆਂ ਦੇ ਮਾਮਲਿਆਂ ਨੂੰ ਮੁਨਕਰ ਹੋ ਜਾਣਗੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਸਰਕਾਰ ਵੇਲੇ ਇਹ ਵਾਪਰਿਆ, ਉਹ ਸਾਰਾ ਕੁਝ ਖਤਮ ਹੋ ਜੂ, ਉਹਦਾ ਜਵਾਬ ਕੌਣ ਦੇਊਗਾ? ਜੇ ਰੱਬ ਨਾ ਕਰੇ ਕੱਲ੍ਹ ਨੂੰ ਜਿਹੜੀਆਂ ਚਰਚਾਵਾਂ ਨੇ ਕਿ ਇਹ ਮੱਧ ਪ੍ਰਦੇਸ਼ ਵਾਲਾ ਕਮਲਨਾਥ ਵੀ ਆ ਰਿਹਾ ਹੈ, ਤੇ ਕਮਲਨਾਥ ਤੇ ਇਲਜ਼ਾਮ 1984 ਵਾਲੇ ਨੇ, ਤੇ ਕੈਪਟਨ ਸਾਹਿਬ ਕਲੀਨ ਚਿੱਟ ਦੇਣ ਲੱਗੇ ਮਿੰਟ ਲਾਉਂਦੇ ਆ। ਆ ਜਗਦੀਸ਼ ਟਾਈਟਲਰ ਜਿਹਦੇ ਤੇ ਹੁਣ ਕੇਸ ਚੱਲ ਰਿਹਾ ਹੈ, ਇਹਦੇ ਬਾਰੇ ਕਹਿੰਦੇ ਸੀ ਮੈਂ ਤਾਂ ਉੱਥੇ ਦੇਖਿਆ ਨਹੀਂ, ਮੈਂ ਜਾ ਕੇ ਆਇਆ। ਸੋ ਇੰਨਾ ਸੌਖਾ ਨਹੀਂ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਵੀ ਮੈਂ ਮੋਦੀ ਸਾਹਿਬ ਨੂੰ ਵੀ ਮਿਲਣਾ, ਜੇਪੀ ਨੱਡੇ ਨੂੰ ਵੀ ਮਿਲਣਾ, ਮਿਲੋ, ਪਰ ਇਹ ਦੱਸ ਦਿਓ ਕਿ ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਉਹਨੂੰ ਤੁਸੀਂ ਕਿਵੇਂ ਨਜਿੱਠੋਗੇ? ਤੇ ਅੱਜ ਜਿਹੜੇ ਦੋਸ਼ ਲੱਗੇ ਸੀ ਤੁਹਾਡੀ ਸਰਕਾਰ ਵੇਲੇ, ਖਾਸ ਕਰ ਜਿਹੜਾ ਤੁਸੀਂ ਕਮਿਸ਼ਨ ਬਣਾਇਆ ਸੀ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਵਿੱਚ, ਉਹਦੀਆਂ ਸਿਫਾਰਸ਼ਾਂ ਨੂੰ ਖਾਰਜ ਕਰ ਦਿਓਗੇ? ਇਸੇ ਕਰਕੇ ਤਾਂ ਉਦੋਂ ਇਲਜ਼ਾਮ ਸੀ ਕਿ ਇਹਨਾਂ ਨੇ ਰਲ ਕੇ ਬੇਅਦਬੀਆਂ ਦੇ ਮਾਮਲੇ ਦਾ ਭੱਠਾ ਬਹਾ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਵੀ ਬਾਰ-ਬਾਰ ਇਹਨਾਂ ਤੇ ਇਸ ਕਿਸਮ ਦੇ ਸਵਾਲ ਚੁੱਕਦੇ ਹੈ।
ਜੀ। ਸੋ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਆਪਾਂ ਜੀ ਕਿਸਾਨਾਂ ਨੂੰ ਲੈ ਕੇ। ਜਿਵੇਂ ਕਿਸਾਨਾਂ ਦੀ ਕੱਲ੍ਹ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੌਜੂਦ ਸੀਗੇ। ਕੁਝ ਕੁ ਫਸਲਾਂ ਦੇ ਉੱਤੇ ਐਮਐਸਪੀ ਦੀ ਮੰਗ ਨੂੰ ਲੈ ਕੇ ਸਹਿਮਤੀ ਬਣੀ ਹੈ ਤੇ ਅੱਜ ਕਿਸਾਨ ਸ਼ਾਮ ਨੂੰ ਇੱਕ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਉਹ ਜੋ ਵੀ ਫੈਸਲਾ ਉਹ ਲੈਣਗੇ ਜੀ।
2 ਦਿਨ ਦਾ ਟਾਈਮ ਆ ਉਹਨਾਂ ਕੋਲੇ, ਉਹਨਾਂ ਨੇ 5 ਦੀ ਗੱਲ ਕਰਤੀ ਹੈ। ਬਹੁਤ ਸਾਰੇ ਖੇਤੀ ਤੇ ਆਰਥਿਕ ਮਾਹਿਰ ਕਹਿੰਦੇ ਨੇ ਕਿ ਇਹਨਾਂ ਨੂੰ ਬਿਨਾਂ ਮਤਲਬ ਤੋਂ ਫਸਾਤਾ
ਜੀ।
ਇਹ ਕੋਈ ਬਾਹਲੀ ਵੱਡੀ ਜਿਹੜੀ ਗੱਲ ਹੈ, ਉਹ ਫਸ ਕੇ ਰਹਿ ਗਏ ਨੇ। ਮੈਂ ਫੇਰ ਕਹਿਣਾ, ਮੈਂ ਬਹੁਤ ਵਾਰੀ ਕਹਿ ਚੁੱਕਿਆ ਕਿ ਜਦੋਂ ਤੁਹਾਡੀਆਂ ਮੰਗਾਂ ਇੱਕ ਨੇ, ਤਾਂ ਜਿਨ੍ਹਾਂ ਨੇ ਪਹਿਲਾ ਮੋਰਚਾ ਜਿੱਤਿਆ ਸੀ, ਭਾਵੇਂ ਤੁਸੀਂ ਨਾਲ ਸੀ, ਭੂਮਿਕਾ ਤੁਹਾਡੀ ਵੱਖੋ ਵੱਖਰੀ ਸੀ, ਅੱਜ ਉਹਨਾਂ ਨੂੰ ਨਾਲ ਕਿਉਂ ਨਹੀਂ ਲਿਆ ਜਾ ਰਿਹਾ? ਜੇ ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ ਇਹ ਮੋਰਚਾ ਫਤਿਹ ਕਰਨਾ, ਤਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਇੱਕ ਮੰਚ ਤੇ ਆਉਣਾ ਬਹੁਤ ਜ਼ਰੂਰੀ ਹੈ। ਜੇ ਇਸੇ ਤਰ੍ਹਾਂ ਪਾਟੋ ਧੜ ਚੱਲੀ ਜਾਓਗੇ, ਕੱਲ੍ਹ ਨੂੰ ਚੋਣ ਜਾਬਤਾ ਲੱਗ ਜਾਣਾ, ਫਿਰ ਤੂੰ ਕੌਣ ਤੇ ਮੈਂ ਕੌਣ, ਇਹ ਸਾਰਾ ਕੁਝ ਇੱਥੇ ਧਰਿਆ ਧਰਾਇਆ ਰਹਿ ਜਾਣਾ। ਹੁਣ ਕੇਂਦਰ ਦੇ ਮੰਤਰੀਆਂ ਨੇ ਬਾਲ ਇਹਨਾਂ ਦੇ ਪਾਲੇ 'ਚ ਸੁੱਟਤੀ ਹੈ। ਇਹ ਕਹਿੰਦੇ ਪਹਿਲਾਂ ਅਸੀਂ ਆਪਣੀ ਗੱਲਬਾਤ ਕਰ ਲਈਏ। ਅੱਜ ਖਨੌਰੀ ਬਾਰਡਰ ਤੇ ਇਕੱਠੇ ਹੋਏ ਨੇ, ਸ਼ਾਮ ਨੂੰ ਉੱਥੇ ਮੀਟਿੰਗ ਰੱਖੀ ਹੈ, ਉਹਦੇ ਵਿੱਚ ਕੀ ਹੁੰਦਾ ਹੈ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਪੰਜਾਬ ਕਾਂਗਰਸ ਵੱਲੋਂ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਜੀ।
ਹਾਂ, ਇਹ ਜਿਹੜਾ ਪ੍ਰਦਰਸ਼ਨ ਹੈ ਮੋਹਾਲੀ ਦੇ ਵਿੱਚ ਕੀਤਾ ਗਿਆ, ਆਮਦਨ ਕਰ ਦਫ਼ਤਰ ਦੇ ਬਾਹਰਲੇ ਪਾਸੇ ਵਿਭਾਗ ਦੇ, ਕਿਉਂਕਿ ਇਹਨਾਂ ਦੇ ਖਾਤੇ ਫਰੀਜ਼ ਕਰਤੇ ਨੇ ਕੇਂਦਰ ਦੀ ਸਰਕਾਰ ਨੇ। ਉਹਨਾਂ ਨੇ ਯੂਥ ਕਾਂਗਰਸ ਨੂੰ ਤੇ ਹੋਰਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਕੇਂਦਰ ਦੀ ਸਰਕਾਰ ਆ ਜਿਹੜੇ 4-5 ਤੋਤੇ ਹੈ, ਇਹਨਾਂ ਦੇ ਜ਼ਰੀਏ ਲਗਾਤਾਰ ਉਹ ਗਲਤ ਪਾਸੇ ਵੱਲ ਤੁਰ ਰਹੇ ਨੇ। ਇਹ ਕੋਈ ਬਾਹਲੀ ਵਧੀਆ ਗੱਲ ਨਹੀਂ। ਦੂਜਿਆਂ ਨੂੰ ਦਬਾਉਣਾ, ਆਪ ਲੁਕਾਉਣਾ। ਸੋ ਆਮਦਨ ਕਰ ਵਿਭਾਗ ਦੇ ਬਾਹਰ ਇਸੇ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਯੂਥ ਕਾਂਗਰਸ, ਦੂਜੀ ਕਾਂਗਰਸ ਤੇ ਹੋਰਾਂ ਨੇ ਰਲ ਕੇ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ।
ਜੀ। ਸੋ ਦੂਜੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਅੱਜ ਇੱਕ ਪੱਤਰਕਾਰ ਦੇ ਘਰੇ ਪਹੁੰਚੇ, ਉਹਦਾ ਹਾਲ ਚਾਲ ਪੁੱਛਿਆ। ਢਿੱਲੋਂ ਸਾਹਿਬ, ਸਿੰਘੂ ਬਾਰਡਰ ਦੇ ਉੱਤੇ ਸੱਟਾਂ ਵੱਜੀਆਂ ਸੀ ਜੀ।
ਇਹ ਸਤਿੰਦਰ ਚੌਹਾਨ ਪੱਤਰਕਾਰ ਹੈ, ਇੱਕ ਨਿੱਜੀ ਚੈਨਲ ਦਾ ਡਿਪਟੀ ਐਡੀਟਰ ਹੈ। ਸ਼ੰਭੂ ਬਾਰਡਰ ਦੇ ਉੱਤੇ ਜਦੋਂ ਇਹ ਅੰਦੋਲਨ ਚੱਲ ਰਿਹਾ ਹੈ, ਇਸ ਅੰਦੋਲਨ ਦੌਰਾਨ ਇਹਦੇ ਸੱਟ ਵੀ ਵੱਜੀ ਸੀ। ਇਸੇ ਤਰ੍ਹਾਂ ਜਲੰਧਰ ਤੋਂ ਛਪਦੇ ਇੱਕ ਵੱਡੇ ਅਖਬਾਰ ਦੇ ਪੱਤਰਕਾਰ ਪਟਿਆਲੇ ਨਾਲ ਸੰਬੰਧਿਤ ਧਰਮਿੰਦਰ ਸਿੰਘ ਸਿੱਧੂ ਤੇ ਵੀ ਕਥਿਤ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਇਹ ਰਾਕਟ ਜਿਹੜਾ ਉਹ ਹੈ ਅੱਥਰੂ ਗੈਸ ਦਾ ਗੋਲਾ, ਉਹ ਵੱਜਿਆ ਸੀ, ਉਹ ਵੀ ਜ਼ਖਮੀ ਹੋ ਗਿਆ ਸੀ। ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਘਰ ਗਏ, ਕਿਉਂਕਿ 13 ਫਰਵਰੀ ਨੂੰ ਇਹ ਕੁਝ ਵਾਪਰਿਆ ਸੀ। ਪੱਤਰਕਾਰ ਤੇ ਹੋਰ ਲਗਭਗ 150 ਤੋਂ ਵੱਧ ਕਿਸਾਨ ਤੇ ਹੋਰ ਇਹਦੇ 'ਚ ਜ਼ਖਮੀ ਹੋਏ ਨੇ।
ਉਹਨਾਂ ਨੇ ਦੋਸ਼ ਲਾਇਆ, ਪੰਜਾਬ ਪੁਲਿਸ, ਮੁੱਖ ਮੰਤਰੀ ਪੰਜਾਬ, ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਇਹ ਗਿਣ ਮਿੱਥ ਕੇ ਖੇਡਾਂ ਖੇਡ ਰਹੀ ਹੈ।
ਜੀ।
ਇਹ ਗੱਲ ਕੌਣ ਕਹਿੰਦੇ ਨੇ? ਬਿਕਰਮ ਸਿੰਘ ਮਜੀਠੀਆ। ਸੋ ਦੇਖੋ, ਇਹਦੇ ਚ ਉਹਨਾਂ ਨੇ ਦੋਸ਼ ਲਾਤਾ ਔਰ ਪੱਤਰਕਾਰ ਦਾ ਹਾਲ ਚਾਲ ਪੁੱਛਿਆ।
ਜੀ। ਸੋ ਨਾਲ ਹੀ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਲੈ ਕੇ ਕਾਫੀ ਘਮਸਾਨ ਛਿੜਿਆ ਹੈ ਜੀ। ਅੱਜ ਪੇਸ਼ੀ ਵੀ ਢਿੱਲੋਂ ਸਾਹਿਬ ਤੇ ਦੂਜੇ ਪਾਸੇ ਗੱਲ ਕਰਦੇ ਹਾਂ, ਮੇਅਰ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ।
ਹਾਂ, ਉਹ ਤਾਂ ਸਵੇਰੇ ਹੀ ਦਿੱਤਾ ਸੀ ਅੱਜ ਉਹਨਾਂ ਨੇ ਅਸਤੀਫਾ, ਕਿਉਂਕਿ ਅਦਾਲਤ ਦੇ ਵਿੱਚ ਪੇਸ਼ੀ ਚੱਲ ਰਹੀ ਹੈ। ਅਦਾਲਤ ਨੇ ਕਾਫੀ ਸਖਤ ਸ਼ਬਦਾਂ ਦੇ ਵਿੱਚ ਅਨਿਲ ਮਸੀਹ ਦੇ ਕੰਮ ਨੂੰ ਲਿਆ। ਉਹਨੇ ਦੂਜਾ ਦੋਸ਼ ਲਾਤਾ ਜੀ, ਇਹ ਤਾਂ ਲੈ ਕੇ ਭੱਜ ਗਏ ਸੀ, ਉੱਥੇ ਪੱਤੇ ਪੱਤੇ ਤੇ ਪੁਲਿਸ ਖੜੀ ਸੀ, ਤੇ ਮਸੀਹ ਸਾਹਿਬ ਦੀ ਦਲੀਲ ਕੌਣ ਸੁਣੇਗਾ? ਇਹ ਤਾਂ ਵਕੀਲ ਵੱਲੋਂ ਰਟਾਇਆ ਗਿਆ ਇੱਕ ਸਵਾਲ ਹੈ, ਕਿਆ ਜਵਾਬ ਦੇਈ ਚੱਲਿਓ।
ਜੀ।
ਉਹ ਕਹਿੰਦੇ ਕੋਈ ਬੰਦਾ ਮਾਨਸਿਕ ਰੋਗੀ ਸਿੱਧ ਕਰਤਾ। ਅਦਾਲਤ ਦੇ ਵਿੱਚ ਗਿਆ, ਉਹ ਕਹਿੰਦਾ ਆਹ ਕਾਗਜ਼ ਤੇਰੇ ਨੇ, ਕਹਿੰਦਾ ਫੁਰ। ਕਹਿੰਦਾ ਆਹ ਵਕੀਲ ਕੋਲੇ ਤੂੰ ਲਿਖਾ ਕੇ ਆਇਆ ਸੀ, ਕਹਿੰਦਾ ਫੁਰ। ਤੀਜੀ ਵਾਰ ਜਾ ਕੇ ਕਹਿੰਦਾ ਆਹ ਦਸਤਾਵੇਜ਼ ਤੇਰੇ ਨਾਲ ਸੰਬੰਧਿਤ ਹੈ, ਕਹਿੰਦਾ ਫੁਰ। ਜੱਜ ਕਹਿੰਦਾ ਯਾਰ ਇਹ ਕਿੱਥੋਂ ਚੱਕ ਲਿਆ ਪਾਗਲ ਨੂੰ ਤੁਸੀਂ, ਚਲੋ ਲੈ ਕੇ ਇਹਨੂੰ ਬਾਹਰ। ਬਾਹਰ ਆ ਕੇ ਵਕੀਲ ਕਹਿੰਦਾ ਲੈ ਭਾਈ ਤੂੰ ਜਿੱਤ ਗਿਆ, ਮੇਰੀ ਫੀਸ ਕਿੱਥੇ ਆ? ਕਹਿੰਦਾ ਫੁਰ। ਉਹ ਕਹਿੰਦਾ ਫੀਸ ਤਾਂ ਦੇ ਮੇਰੀ, ਕਹਿੰਦਾ ਫੁਰ। ਤਾਂ ਹੀ ਸਿਖਾਇਆ। ਉਹ ਚੀਜ਼ਾਂ ਜਾ ਕੇ ਇਹਨਾਂ ਨੇ ਆ ਜਿਹੜੇ ਮਸੀਹ ਸਾਹਿਬ ਨੇ ਉਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਪਰ ਮੁੱਖ ਜੱਜ ਸਾਹਿਬ ਤੇ ਹੋਰ ਜਿਹੜਾ ਬੈਂਚ ਹੈ ਉਹ ਇਹਨੂੰ ਕਾਫੀ ਸਖਤੀ ਦੇ ਨਾਲ ਲੈ ਰਿਹਾ
ਜੀ। ਸੋ ਦੂਜੇ ਪਾਸੇ ਜੋ ਰਾਸ਼ਨ ਕਾਰਡ ਧਾਰਕ ਨੇ ਉਹਨਾਂ ਲਈ ਢਿੱਲੋਂ ਸਾਹਿਬ ਖੁਸ਼ਖਬਰੀ ਸਾਹਮਣੇ ਆਈ ਹੈ।
ਕਹਿੰਦੇ ਆ ਕਿ ਇੱਕ ਈ ਪੋਸ਼ ਜਿਹੜਾ ਨਵੀਂ ਯੋਜਨਾ ਹੈ, ਇਹ ਮਸ਼ੀਨਾਂ ਜਿਹੜੀਆਂ ਨੇ ਉਹ ਹੁਣ ਦਿੱਤੀਆਂ ਜਾ ਰਹੀਆਂ ਨੇ। 80 ਕਰੋੜ ਤੋਂ ਵੱਧ ਧਾਰਕਾਂ ਨੂੰ ਇਹ ਮਸ਼ੀਨਾਂ ਹੇਰਾਫੇਰੀ ਨਹੀਂ ਹੋਵੇਗੀ। ਇੱਥੇ ਤਾਂ ਭਾਈ ਵੋਟਾਂ ਗਿਣਨ ਵਾਲੀ ਮਸ਼ੀਨ 'ਚ ਹੇਰਾਫੇਰੀ ਕੱਢ ਲਿਆਏ। ਸੋ 1 ਮਾਰਚ ਤੋਂ 2024 ਤੋਂ ਰਾਸ਼ਨ ਵੰਡਣ ਪ੍ਰਣਾਲੀ ਵਿੱਚ ਬਦਲਾਅ ਕੀਤਾ। ਰਾਸ਼ਨ ਵੰਡ ਨੂੰ, ਰਾਸ਼ਨ ਕਾਰਡ ਧਾਰਕਾਂ ਨੂੰ ਰਾਸ਼ਨ ਵੰਡ ਵਿੱਚ ਬੇਨਿਯਮੀਆਂ ਤੇ ਹੋਰ ਸਮੱਸਿਆਵਾਂ ਤੋਂ ਇਹਦੇ ਨਾਲ ਕਹਿੰਦੇ ਛੁਟਕਾਰਾ ਮਿਲ ਜੂਗਾ। ਜ਼ਿਲ੍ਹਾ ਹੈੱਡਕੁਆਟਰ ਤੇ ਬੈਠੇ ਅਧਿਕਾਰੀਆਂ ਵੱਲੋਂ ਦਿਹਾਤੀ ਖੇਤਰਾਂ, ਖਪਤਕਾਰਾਂ, ਦੁਕਾਨਦਾਰਾਂ, ਸਪਲਾਈ ਵਿਭਾਗ ਬੈਠੇ ਹੋਣ, ਉਹਨਾਂ ਦੀ ਨਜ਼ਰ ਰਹੇਗੀ, ਕੋਈ ਬੰਦਾ ਘੱਟ ਨਹੀਂ ਤੋਲੇਗਾ ਔਰ ਖਪਤਕਾਰ ਨੂੰ ਜੋ ਨਿਰਧਾਰਤ ਰਾਸ਼ਨ ਹੈ ਉਹ ਪੂਰੇ ਦਾ ਪੂਰੇ ਰੂਪ ਵਿੱਚ ਮਿਲੇਗਾ। ਇਹ ਜਿਹੜੀਆਂ ਈ-ਪੋਸ਼ ਮਸ਼ੀਨਾਂ ਇੰਸਟਾਲ ਕੀਤੀਆਂ ਜਾ ਰਹੀਆਂ ਨੇ ਖਪਤਕਾਰਾਂ ਵਾਸਤੇ, ਕਾਰਡ ਧਾਰਕਾਂ ਵਾਸਤੇ, ਇਹ ਕਿਸੇ ਵੱਡੇ ਰੈਵੋਲੂਸ਼ਨ ਤੋਂ ਘੱਟ ਨਹੀਂ ਜਾਪਦੀਆਂ, ਇੱਕ ਵੱਡੀ ਇਨਕਲਾਬਤਾ ਨਜ਼ਰ ਆ ਰਹੀ ਹੈ।
ਜੀ। ਸੋ 2024 ਦੀਆਂ ਚੋਣਾਂ ਨੇੜੇ ਨੇ ਢਿੱਲੋਂ ਸਾਹਿਬ, ਦੂਜੇ ਪਾਸੇ ਜਾਗਰੂਕਤਾ ਫੈਲਾਉਣ ਲਈ ਲੋਕਾਂ ਦੇ ਵਿੱਚ ਹੁਣ ਸੈਲੀਬ੍ਰਿਟੀ ਦਾ ਸਹਾਰਾ ਲਿੱਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਤਰਸੇਮ ਜੱਸੜ ਦੀ ਹੁਣ ਸਹਾਇਤਾ ਲਿੱਤੀ ਜਾਵੇਗੀ ਚੋਣ ਕਮਿਸ਼ਨ ਵੱਲੋਂ ਜੀ।
ਭਾਰਤ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹਨਾਂ ਨੇ ਇੱਕ ਤਾਂ ਜਿਹੜਾ ਸਾਡਾ ਕ੍ਰਿਕਟਰ ਹੈ ਸ਼ੁਭਮਨ ਗਿੱਲ, ਉਹਨੂੰ ਆਈਕਨ ਬਣਾਇਆ ਤੇ ਦੂਜਾ ਜਿਹੜਾ ਤਰਸੇਮ ਜੱਸੜ ਹੈ। ਕੁਝ ਦਿਨ ਪਹਿਲਾਂ ਸਾਡੇ ਚੋਣ ਅਧਿਕਾਰੀ ਸਿਬਨ ਸੀ ਸਾਹਿਬ ਨੇ ਸਾਰੇ ਜ਼ਿਲ੍ਹਾ ਚੋਣ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਕਿ ਭਾਈ ਇਸ ਵਾਰ ਟੀਚਾ ਇਹ ਹੈ ਕਿ ਵੋਟ ਪ੍ਰਤੀਸ਼ਤ 70% ਤੋਂ ਵਧਾਇਆ ਜਾਵੇ, ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਅਧਿਕਾਰ ਮਿਲਿਆ ਸਰਕਾਰਾਂ ਚੁਣਨ ਦਾ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ। ਪਰ ਜਦੋਂ ਮਸ਼ੀਨਾਂ ਨਾਲ ਛੇੜਛਾੜ ਦੱਸੀ ਜਾਂਦੀ ਹੈ, ਉਹਨਾਂ ਦੀ ਪ੍ਰੋਗਰਾਮਿੰਗ ਹੋ ਜਾਂਦੀ ਹੈ, ਤੇ ਫਿਰ ਕੀ ਕੀਤਾ ਜਾਵੇ? ਇਹ ਦੋ ਵਿਅਕਤੀ ਆਈਕਨ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਨਗੇ, ਲੋਕਾਂ ਨੂੰ ਪ੍ਰੇਰਿਤ ਕਰਨਗੇ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪ੍ਰਤੀਸ਼ਤ ਵਧਾਓ ਤਾਂ ਜੋ ਲੋਕਾਂ ਦਾ ਲੋਕਤੰਤਰ ਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਪ੍ਰਭਾਵ ਬਣ ਸਕੇ।
ਜੀ। ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਧਰਨਾ ਲਗਾਇਆ ਗਿਆ। ਢਿੱਲੋਂ ਸਾਹਿਬ, ਇਹ ਧਰਨਾ ਕੇਂਦਰ ਨੂੰ ਲੈ ਕੇ ਲਗਾਇਆ ਗਿਆ ਕਿ ਜੋ ਐਮਐਸਪੀ ਦੀ ਮੰਗਾਂ ਸਾਡੀ ਆਵਾਜ਼ ਚੁੱਕੀ ਜਾਵੇ ਉੱਥੇ ਤੱਕ, ਤੇ ਦੂਜੇ ਪਾਸੇ ਉਹਨਾਂ ਦੇ ਘਰ ਦੇ ਬਾਹਰ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਢਿੱਲੋਂ ਸਾਹਿਬ।
ਹਾਂ, ਪਤਾ ਲੱਗਿਆ ਜੀ ਇਹ ਤੀਜੀ ਹੈ। ਪਹਿਲਾ ਕਿਸਾਨ ਸ਼ੰਭੂ ਦੇ ਵਿੱਚ ਗਿਆਨ ਸਿੰਘ ਦੇ ਨਾਂ ਤੇ, ਦੂਜਾ ਕਿਸਾਨ ਖਨੌਰੀ ਬਾਰਡਰ ਦੇ ਉੱਤੇ ਮਨਜੀਤ ਸਿੰਘ ਦੇ ਰੂਪ ਵਿੱਚ, ਤੀਜਾ ਇਹ ਇੱਕ ਜੀਆਰਪੀ ਦੇ ਸਬ ਇੰਸਪੈਕਟਰ ਦੀ ਵੀ ਜਾਨ ਚਲੀ ਗਈ।
ਇਸ ਤੋਂ ਬਾਅਦ ਇਹਨਾਂ ਦੇ ਕਹਿੰਦੇ ਮੂਸਾ ਡਰਦਾ ਭੱਜਿਆ ਮੌਤ, ਉਹਦੇ ਅੱਗੇ ਮੌਤ ਖੜੀ। ਇਹਨਾਂ ਦੇ ਨਾਲ ਨਾਲ ਸੰਯੁਕਤ ਕਿਸਾਨ ਮੋਰਚਾ ਵੀ ਹੁਣ ਇੱਥੇ ਆਏਗਾ, ਉਹ ਵੀ ਇਹਨਾਂ ਦੇ ਘਰ ਘੇਰੇਗਾ। 22 ਤੱਕ ਟੋਲ ਟੈਕਸ ਫ੍ਰੀ ਕਰ ਦਿੱਤੇ ਗਏ ਨੇ। ਹੁਣ ਉਗਰਾਹਾਂ ਸਾਹਿਬ ਬੈਠੇ ਸੀ, ਇਦੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਭਾਰਤੀ ਜਨਤਾ ਪਾਰਟੀ ਵਾਲਿਆਂ ਦੇ ਘਰਾਂ ਦੇ ਬਾਹਰਲੇ ਪਾਸੇ ਧਰਨੇ ਦੇਣੇ ਨੇ। ਸੋ ਇਹ ਜਿਹੜਾ ਪੁਰਾਣਾ ਨਜ਼ਾਰਾ ਸੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਕੋਲ, ਜਦੋਂ ਬਾਈਪੀਐਸ ਚੌਕ, ਜਿਵੇਂ ਅੱਜ ਕੱਲ ਮੁੱਖ ਮੰਤਰੀ ਭਗਵੰਤ ਮਾਨ ਦਾ ਸੰਗਰੂਰ ਵਾਲਾ ਰਿਹਾਇਸ਼ਗਾਹ ਇੱਕ ਧਰਨਾ ਚੌਕ ਬਣਿਆ ਹੋਇਆ, ਕਿਸੇ ਵੇਲੇ ਇੱਥੇ, ਉਦੋਂ ਪਹਿਲਾਂ ਬਠਿੰਡੇ ਦੇ ਵਿੱਚ, ਫੇਰ ਖਰੜ ਦੇ ਵਿੱਚ ਚੰਨੀ ਸਾਹਿਬ ਦੇ ਘਰ ਕੋਲ। ਮੇਰਾ ਖਿਆਲ ਜਿਹੜੇ ਜਿਹੜਿਆਂ ਨੇ ਮੁੱਖ ਮੰਤਰੀ ਬਣਨਾ ਨਾ, ਉਹ ਨਾਲੇ ਨੇੜੇ ਆਪਦੇ ਧਰਨਾ ਗਰਾਊਂਡ ਬਣਾ ਲਿਆ ਕਰਨ, ਕਿਉਂਕਿ ਸਾਡੀਆਂ ਜਥੇਬੰਦੀਆਂ ਉੱਥੇ ਧਰਨਾ ਦੇਣ ਵਾਸਤੇ ਜਾਂਦੀਆਂ ਨੇ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਕਿ ਸਾਡੀ ਸਰਕਾਰ ਦੇ ਵੇਲੇ ਤਾਂ ਕਿਸੇ ਦੇ ਧਰਨਾ ਲੱਗੇਗਾ ਹੀ ਨਹੀਂ। ਜੀ
ਜੀ, ਸੋ ਕਾਂਗਰਸ ਦੇ ਐਮਪੀ ਨੇ ਅਨੰਦਪੁਰ ਸਾਹਿਬ ਤੋਂ, ਉਹਨਾਂ ਦੇ ਵੀ ਚਰਚੇ ਛਿੜ ਪਏ ਨੇ ਵੀ ਉਹ ਭਾਜਪਾ ਸ਼ਾਮਲ ਹੋ ਸਕਦੇ ਨੇ ਜੀ।
ਦੇਖੋ, ਜਿਹੜੇ ਇੱਥੇ ਬਹੁਤ ਆ, ਪਹਿਲਾਂ ਕਮਲਨਾਥ ਦਾ ਲੱਗ ਗਿਆ, ਇਹ ਵੀ ਚਰਚਾ ਚੱਲੀ ਜਾਂਦੀ ਹੈ ਕੁਝ ਅਖਬਾਰਾਂ ਦੇ ਵਿੱਚ, ਜਦ ਕਿ ਮਨੀਸ਼ ਤਿਵਾੜੀ ਸਾਹਿਬ ਦੇ ਦਫ਼ਤਰ ਦੇ ਵੱਲੋਂ ਇਹਦਾ ਖੰਡਨ ਕੀਤਾ ਗਿਆ ਕਿ ਅਜਿਹੀ ਕੋਈ ਗੱਲ ਨਹੀਂ, ਉਹ ਕਾਂਗਰਸੀ ਨੇ ਤੇ ਕਾਂਗਰਸ ਦੇ ਨਾਲ ਖੜੇ ਰਹਿਣਗੇ, ਕਾਂਗਰਸ ਵੱਲੋਂ ਹੀ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਦਾ ਪੁਰਾਣਾ ਪਰਿਵਾਰ ਕਾਂਗਰਸ ਦੇ ਨਾਲ ਸੰਬੰਧਿਤ ਹੈ, ਇਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈ। ਪਹਿਲਾਂ ਕਮਲਨਾਥ ਦੀ ਆ ਗਈ, ਹੁਣ ਤਾਜ਼ਾ ਸਵਾਲ ਇਹ ਲੱਗੀ ਜਾਂਦਾ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਅੰਦਰਲਿਆਂ ਦੇ ਵਿੱਚ ਧੁੜਕੂ ਨਜ਼ਰ ਆਈ ਜਾਂਦਾ ਹੈ ਕਿ ਜੇ ਕਾਂਗਰਸੀ ਉਹ ਲਿਆ ਲਿਆ ਭਾਜਪਾ ਹੀ ਬਣਾਉਣੇ ਹੈ ਤੇ ਫਿਰ ਭਾਜਪਾ ਵਾਲੇ ਕਿੱਥੇ ਜਾਣਗੇ?
ਜੀ
ਉਹ ਕੇਜਰੀਵਾਲ ਕੋਲ ਜਾਣ। ਜਿਵੇਂ ਇਹ ਲੋਕ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਹਿੰਦੇ ਕਿਤੇ ਇਹ ਨਾ ਹੋਵੇ ਮੋਦੀ ਕਾਂਗਰਸ ਤੇ ਰਾਹੁਲ ਕਾਂਗਰਸ ਦੇ ਵਿਚਕਾਰ ਹੀ ਲੜਾਈ ਹੋ ਜਾਵੇ। ਭਾਰਤੀ ਜਨਤਾ ਪਾਰਟੀ ਦੇ ਅੰਦਰ ਖਾਤੇ ਇੱਕ ਲਾਵਾ ਬਲ ਰਿਹਾ। ਇਹੋ ਜਿਹਾ ਲਾਵਾ ਜਦੋਂ ਫਟਦਾ ਹੁੰਦਾ ਨਾ ਤੇ ਬਹੁਤ ਕੁਝ ਕਰ ਦਿੰਦਾ ਹੁੰਦਾ।
ਜੀ ਜੀ। ਸੋ ਡਾਕਟਰ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਅਪਡੇਟ ਦਿੱਤੀ ਜਾਵੇ ਜੀ।
ਮੌਸਮ ਵਿਭਾਗ ਕਹਿੰਦਾ ਕਿ ਅਗਲੇ ਦਿਨਾਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਬਰਸਾਤ ਹੋ ਸਕਦੀ ਹੈ। ਜਿਵੇਂ ਤੁਸੀਂ ਅੱਜ ਦੇਖਿਓ, ਬੀਤੀ ਰਾਤ ਤੋਂ ਵੱਡੀ ਪੱਧਰ ਦੇ ਉੱਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਮੌਸਮ ਇੱਕ ਵਾਰੀ ਗਰਮਾਹਟ ਚ ਆ ਗਿਆ ਸੀ, ਹੁਣ ਦੁਬਾਰਾ ਫੇਰ ਠੰਡ ਵੱਲ ਨੂੰ ਤੁਰ ਪਿਆ।
ਕਿੱਥੋਂ ਤੱਕ ਜਾਂਦਾ ਕੁਝ ਨਹੀਂ ਕਹਿ ਸਕਦੇ, ਪਰ ਜਿਵੇਂ ਜਿਵੇਂ ਇਹ ਮੌਸਮ ਆ ਰਿਹਾ, ਇਸ ਵੇਲੇ ਆਲੂਆਂ ਦੀ ਪਟਾਈ ਲਗਭਗ ਸ਼ੁਰੂ ਹੋ ਚੁੱਕੀ ਹੈ।
ਜੀ।
ਆਲੂਆਂ ਵਾਸਤੇ ਇਹ ਮੌਸਮ ਬਹੁਤ ਖਤਰਨਾਕ ਹੈ, ਪਰ ਕਣਕ ਦੇ ਖੇਤਾਂ ਵਾਸਤੇ ਜੇ ਠੰਡ ਲੰਬਾ ਸਮਾਂ ਚੱਲਦੀ ਹੈ ਤਾਂ ਕਣਕ ਦੇ ਝਾੜ ਦੇ ਵਿੱਚ ਬਹੁਤ ਅਸਰ ਪੈਂਦਾ ਹੈ, ਪ੍ਰਭਾਵ ਪੈਂਦਾ ਹੈ। ਕਣਕ ਵਾਸਤੇ ਲਾਹੇਵੰਦ ਸਾਬਤ ਹੁੰਦੀ ਹੈ, ਕਿਸਾਨਾਂ ਦੀ ਜੇਬ 'ਚ 4 ਰੁਪਏ ਵੱਧ ਪੈ ਸਕਦੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।